ਕਿਸ ਤਰ੍ਹਾਂ ਚੱਲ ਰਿਹਾ ਬਰਨਾਲਾ ਦਾ ਮਾਹੌਲ, ਕੀ ਕਹਿ ਰਹੇ?
ਬਹੁਤ ਵਧੀਆ ਜੀ, ਲੋਕਾਂ ਨੇ ਮਹਿਸੂਸ ਕਰ ਲਿਆ ਜਿਹੜੀ ਸਾਡੀ ਲੜਾਈ ਆ ਮੌਜੂਦਾ ਸਰਕਾਰ ਦੇ ਨਾਲ ਆ ਔਰ ਉਹਨਾਂ ਦੇ ਨਾਲ ਜਿਹੜੇ ਗਠਬੰਧਨ ਦੀ ਸਰਕਾਰ ਆ congress ਮਿਲੇ ਹੋਏ ਆ। ਲੋਕਾਂ ਨੂੰ ਪਤਾ ਲੱਗ ਗਿਆ ਕਿ congress ਤੇ aam aadmi party, ਇਹ ਜਿਹੜਾ ਬਦਲਾਅ ਸੀਗਾ aam aadmi party ਦਾ, ਲੋਕਾਂ ਦਾ ਮੋਹ ਤੋਂ ਭੰਗ ਹੋ ਚੁੱਕਿਆ। ਕਿਸੇ ਵੀ ਪੈਮਾਨੇ ਤੇ ਪੂਰੇ ਨਹੀਂ ਉਤਰੇ, ਚਾਹੇ ਉਹ ਗਰੀਬ ਆ, ਮਜ਼ਦੂਰ ਆ, ਕਿਸਾਨ ਆ, ਆੜ੍ਹਤੀ ਆ, ਰਾਈਸ ਮਿਲਰ ਆ, ਨੌਜਵਾਨ ਆ, ਹਰੇਕ ਵਰਗ ਇਸ ਵੇਲੇ ਔਖਾ।
congress ਦੇ ਵਿੱਚ ਰਹੇ ਹੋ, ਕਾਫੀ ਲੰਮਾ ਸਮਾਂ ਤੁਸੀਂ congress ਦੇ ਵਿੱਚ ਰਹੇ ਹੋ, ਕੀ ਲੱਗਦਾ ਕਿ ਅੱਜ ਜਿਹੜੇ ਵਰਕਰ ਆ congress ਦੇ ਤੁਹਾਡੇ ਨਾਲ ਖੜ੍ਹਨਗੇ?
ਬਿਲਕੁਲ ਨਾਲ ਆ ਜੀ ਆਪਣੇ। ਐਕਚੁਅਲੀ ਜਿਹੜਾ ਸਾਡਾ ਮੁੱਦਾ ਨਾ ਜੀ, ਇਹ ਕੋਈ ਪਾਰਟੀਬਾਜ਼ੀ ਨਹੀਂ, ਮੈਂ ਤਾਂ ਮੇਰਾ ਮੁੱਦਾ ਵਿਕਾਸ ਦਾ।
ਹਰਿੰਦਰ ਨੂੰ ਦੇਖੀਦਾ, ਹਰਿੰਦਰ ਦਾ ਮੰਨ ਕੇ ਚੱਲੋ ਤਾਂ ਮੀਤ ਹੇਅਰ ਨਾਲ ਹੀ ਤੁਹਾਡਾ ਫੇਰ ਮੁਕਾਬਲਾ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅਸੀਂ ਤਾਂ ਮੁਕਾਬਲਾ ਕਿਸੇ ਦਾ ਸਮਝਦੇ ਨਹੀਂ ਕਿ ਉਹਨਾਂ ਨੇ ਕੁਛ ਕੀਤਾ ਹੀ ਨਹੀਂ। ਲੋਕੀ ਆਪ ਕਹਿ ਰਹੇ ਆ 2.5 ਸਾਲ ਦੇ ਵਿੱਚ ਜਿਹੜਾ ਵਿਕਾਸ ਅਸੀਂ ਕਰਤਾ ਉਹੀ ਆ, ਇਹਨਾਂ ਨੇ ਇੱਕ ਇੱਟ ਨਹੀਂ ਲਾਈ। 20 ਤਰੀਕ ਨੂੰ ਵੋਟਾਂ ਪੈਣੀਆਂ, ਕਮਲ ਦੇ ਫੁੱਲ ਤੇ ਲੋਕੀ ਮੋਹਰਾਂ ਲਾ ਰਹੇ ਆ। 23 ਤਰੀਕ ਨੂੰ ਕਮਲ ਦਾ ਫੁੱਲ ਖਿਲੇਗਾ ਔਰ ਆਉਣ ਵਾਲੀ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਅਫਰੋਜ਼ ਖਾਨ। ਇਸ ਵਕਤ ਅਸੀਂ ਬਰਨਾਲਾ ਦੇ ਵਿੱਚ ਖੜੇ ਹਾਂ। ਸਿਆਸੀ ਮੈਦਾਨ ਆ ਜਿਹੜਾ ਬਿਲਕੁਲ ਭਖਿਆ ਹੋਇਆ। ਸਾਡੇ ਨਾਲ ਭਾਜਪਾ ਵੱਲੋਂ ਜਿਹੜੇ ਉਮੀਦਵਾਰ ਉਤਾਰੇ ਗਏ ਕੇਵਲ ਸਿੰਘ ਢਿੱਲੋਂ ਜੀ, ਉਹ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਸਰ, ਪਹਿਲਾਂ ਸ਼ੁਕਰੀਆ ਕਿ ਤੁਸੀਂ ਕੀਮਤੀ ਸਮੇਂ ਦੇ ਵਿੱਚ ਸਾਨੂੰ ਸਮਾਂ ਦਿੱਤਾ। ਕਿਸ ਤਰ੍ਹਾਂ ਚੱਲ ਰਿਹਾ ਬਰਨਾਲਾ ਦਾ ਮਾਹੌਲ, ਕੀ ਕਹਿ ਰਿਹਾ?
ਬਹੁਤ ਵਧੀਆ ਜੀ, ਲੋਕਾਂ ਨੇ ਮਹਿਸੂਸ ਕਰ ਲਿਆ ਜਿਹੜੀ ਸਾਡੀ ਲੜਾਈ ਆ ਮੌਜੂਦਾ ਸਰਕਾਰ ਦੇ ਨਾਲ ਆ ਔਰ ਉਹਨਾਂ ਦੇ ਨਾਲ ਜਿਹੜੇ ਗਠਬੰਧਨ ਦੀ ਸਰਕਾਰ ਆ congress ਮਿਲੇ ਹੋਏ ਆ। ਲੋਕਾਂ ਨੂੰ ਪਤਾ ਲੱਗ ਗਿਆ ਕਿ congress ਤੇ aam aadmi party, ਇਹ ਜਿਹੜਾ ਬਦਲਾਅ ਸੀਗਾ aam aadmi party ਦਾ, ਲੋਕਾਂ ਦਾ ਮੋਹ ਤੋਂ ਭੰਗ ਹੋ ਚੁੱਕਿਆ। ਕਿਸੇ ਵੀ ਪੈਮਾਨੇ ਤੇ ਪੂਰੇ ਨਹੀਂ ਉਤਰੇ, ਚਾਹੇ ਉਹ ਗਰੀਬ ਆ, ਮਜ਼ਦੂਰ ਆ, ਕਿਸਾਨ ਆ, ਆੜ੍ਹਤੀ ਆ, ਰਾਈਸ ਮਿਲਰ ਆ, ਨੌਜਵਾਨ ਆ, ਹਰੇਕ ਵਰਗ ਇਸ ਵੇਲੇ ਔਖਾ। ਲੋਕੀ ਇਹਨਾਂ ਨੇ ਮਨ ਬਣਾ ਲਿਆ ਵੀ ਇਹਨਾਂ ਨੂੰ ਚੱਲਦੇ ਕਰੋ, ਇੱਥੇ ਤਾਂ ਤਰੱਕੀ ਹੋ ਸਕਦੀ ਜੇ ਭਾਰਤੀ ਜਨਤਾ ਪਾਰਟੀ ਹੋਊਗਾ। ਸੋ 20 ਤਰੀਕ ਨੂੰ ਵੋਟਾਂ ਪੈਣੀਆਂ, ਕਮਲ ਦੇ ਫੁੱਲ ਤੇ ਲੋਕੀ ਮੋਹਰਾਂ ਲਾ ਰਹੇ ਆ। 23 ਤਰੀਕ ਨੂੰ ਕਮਲ ਦਾ ਫੁੱਲ ਖਿਲੇਗਾ ਔਰ ਆਉਣ ਵਾਲੀ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ।
ਜੇਕਰ ਢਿੱਲੋਂ ਸਾਹਿਬ ਗੱਲ ਕਰੀਏ ਤਾਂ ਆਪਾਂ ਹਰਿੰਦਰ ਨੂੰ ਦੇਖੀਦਾ, ਹਰਿੰਦਰ ਦਾ ਮੰਨ ਕੇ ਚੱਲੋ ਤਾਂ ਮੀਤ ਹੇਅਰ ਨਾਲ ਹੀ ਤੁਹਾਡਾ ਫੇਰ ਮੁਕਾਬਲਾ ਹੋ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਦੇਖੋ ਜੀ, ਅਸੀਂ ਤਾਂ ਮੁਕਾਬਲਾ ਕਿਸੇ ਦਾ ਸਮਝਦੇ ਨਹੀਂ ਕਿ ਉਹਨਾਂ ਨੇ ਕੁਛ ਕੀਤਾ ਹੀ ਨਹੀਂ। ਲੋਕੀ ਆਪ ਕਹਿ ਰਹੇ ਆ 2.5 ਸਾਲ ਦੇ ਵਿੱਚ ਜਿਹੜਾ ਵਿਕਾਸ ਅਸੀਂ ਕਰਤਾ ਉਹੀ ਆ, ਇਹਨਾਂ ਨੇ ਇੱਕ ਇੱਟ ਨਹੀਂ ਲਾਈ। ਲੋਕੀ ਤੰਗ ਆਏ ਹੋਏ ਆ ਇਸ ਵੇਲੇ। ਪਿੰਡ ਪਿੰਡ ਗਏ ਹਾਂ ਅਸੀਂ, ਸ਼ਹਿਰ ਦੇ ਵਿੱਚ ਗਏ ਹਾਂ ਅਸੀਂ, ਮੁਹੱਲਿਆਂ 'ਚ ਗਏ ਹਾਂ ਅਸੀਂ, ਬਸਤੀਆਂ 'ਚ ਗਏ ਹਾਂ ਅਸੀਂ, ਵਿਹੜਿਆਂ 'ਚ ਗਏ ਹਾਂ। ਹਰੇਕ ਵਰਗ ਦੁਖੀ ਹੈ। ਮੈਂ ਪਹਿਲਾਂ ਵੀ ਕਹਿ ਚੁੱਕਿਆ, ਲੋਕਾਂ ਨੇ ਕਿਹਾ ਵੀ ਜਿਹੜਾ ਬਦਲਾਅ ਸੀ ਇੱਕ ਇਹ ਬਹੁਤ ਮਾੜਾ ਬਦਲਾਅ ਸੀ, ਲੋਕਾਂ ਨੂੰ ਇਹ ਸੁਪਨਾ ਸੀ ਪਤਾ ਨਹੀਂ ਕੀ ਹੋ ਜਾਊਗਾ, ਇਹ ਬਦਲਾਅ ਲੋਕਾਂ ਨੂੰ ਨਹੀਂ ਜਚਿਆ। ਲੋਕੀ ਆਪਣੇ ਆਪ ਨੂੰ ਠੱਗੇ ਠੱਗੇ ਮਹਿਸੂਸ ਕਰ ਰਹੇ।
ਢਿੱਲੋਂ ਸਾਹਿਬ, congress ਦੇ ਵਿੱਚ ਰਹੇ ਹੋ, ਕਾਫੀ ਲੰਮਾ ਸਮਾਂ ਤੁਸੀਂ congress ਵਿੱਚ ਰਹੇ ਹੋ, ਕੀ ਲੱਗਦਾ ਕਿ ਅੱਜ ਜਿਹੜੇ ਵਰਕਰ ਆ congress ਦੇ ਤੁਹਾਡੇ ਨਾਲ ਖੜਨਗੇ?
ਬਿਲਕੁਲ ਨਾਲ ਆ ਜੀ ਆਪਣੇ। ਐਕਚੁਅਲੀ ਜਿਹੜਾ ਸਾਡਾ ਮੁੱਦਾ ਨਾ ਜੀ, ਇਹ ਕੋਈ ਪਾਰਟੀਬਾਜ਼ੀ ਨਹੀਂ। ਮੈਂ ਤਾਂ ਮੇਰਾ ਮੁੱਦਾ ਵਿਕਾਸ ਦਾ, ਕਿ ਮੈਂ ਬਰਨਾਲੇ ਦੇ ਜੰਮਪਲ ਆ, ਮੇਰਾ ਪਿੰਡ ਟੱਲੇਵਾਲ ਨਾਲ ਹੀ ਆ। ਇੱਥੇ ਗੌਰਮੈਂਟ ਹਾਈ ਸਕੂਲ 'ਚ ਮੈਂ ਪੜ੍ਹਿਆ, SD college ਪੜ੍ਹਿਆ, ਫਿਰ ਮੈਂ ਬਾਹਰ ਗਿਆ। ਜਦੋਂ ਮੈਂ ਵਾਪਸ ਆ ਕੇ ਦੇਖਿਆ ਵੀ ਸਾਡਾ ਇਲਾਕਾ ਤਾਂ ਪਛੜਿਆ ਹੋਇਆ ਆ। ਪੈਪਸੂ ਤੋਂ ਪਹਿਲਾਂ ਬਰਨਾਲਾ ਜ਼ਿਲ੍ਹਾ ਹੁੰਦਾ ਸੀ, ਬਰਨਾਲੇ ਨੂੰ ਜ਼ਿਲ੍ਹਾ ਤੋੜ ਦਿੱਤਾ ਗਿਆ। ਸੋ ਇਸ ਕਰਕੇ ਲੋਕਾਂ ਦੀ ਮੰਗ ਸੀ ਵੀ ਜ਼ਿਲ੍ਹਾ ਬਣੇ। ਮੈਨੂੰ ਜਦੋਂ ਕਿਹਾ ਗਿਆ, ਮੈਂ ਵਾਅਦਾ ਕੀਤਾ ਸੀ ਵੀ ਮੈਨੂੰ ਕੋਈ ਇਲੈਕਸ਼ਨ ਲੜਨ ਦਾ ਸ਼ੌਕ ਨਹੀਂ, ਪਰ ਮੈਂ ਜੋ ਵਾਅਦਾ ਪੂਰਾ ਕਰੂੰਗਾ। ਇੱਕ ਬਰਨਾਲਾ ਜ਼ਿਲ੍ਹਾ ਬਣਾਉਣਾ ਸੀ, ਇੱਕ ਬਰਨਾਲਾ ਰਾਏਕੋਟ ਸੜਕ ਜਿੱਥੇ ਕੋਈ ਚੰਗਾ ਹਸਪਤਾਲ ਨਹੀਂ ਸੀ, ਲੋਕਾਂ ਨੂੰ ਜਾਣਾ ਪੈਂਦਾ ਸੀ। ਮੈਂ ਦੋਨੇ ਕੰਮ ਕਰਕੇ ਜ਼ਿਲ੍ਹਾ ਬਣਾ ਕੇ ਔਰ ਸੜਕਾਂ ਬਣਾ ਕੇ ਫਿਰ ਮੈਂ ਇਲੈਕਸ਼ਨ ਲੜੀ। ਲੋਕਾਂ ਨੇ ਬਹੁਤ ਪਿਆਰ ਦਿੱਤਾ। ਲੋਕਾਂ ਨੂੰ ਪਤਾ ਵੀ ਸਾਡਾ ਪੁੱਤ ਆ, ਇੱਥੋਂ ਦਾ ਜੰਮਪਲ ਆ। ਵੀ ਜਿਹੜਾ ਇਹ ਮੇਰਾ ਇੱਕੋ ਇੱਕ ਮੁੱਦਾ ਕਿ ਲੋਕਾਂ ਦੇ ਵਿਕਾਸ ਦਾ, ਲੋਕਾਂ ਨੂੰ ਤਰੱਕੀ ਕਰੇ, ਸਾਡਾ ਇਲਾਕਾ ਤਰੱਕੀ ਕਰੇ, ਸਾਡਾ ਸੂਬਾ ਤਰੱਕੀ ਕਰੇ। ਮੈਂ ਹੁਣ ਵੀ ਬੋਲ ਕੇ ਹਟਿਆ ਕਿ ਪੰਜਾਬ ਬਹੁਤ ਪਿੱਛੇ ਜਾ ਰਿਹਾ, ਦੂਜੇ ਜਿਹੜੇ ਸਟੇਟਾਂ ਦੇ ਬਹੁਤ ਅੱਗੇ ਵਧ ਰਹੀਆਂ ਨੇ। ਸੋ ਇਸ ਕਰਕੇ ਇੱਥੇ ਤਰੱਕੀ ਤਾਂ ਹੋਏਗੀ ਜੇ ਡਬਲ ਇੰਜਨ ਦੀ ਸਰਕਾਰ, ਮੋਦੀ ਦੀ ਸਰਕਾਰ ਆਏ।
ਢਿੱਲੋਂ ਸਾਹਿਬ, ਜੇਕਰ ਗੱਲ ਕਰੀਏ ਪੰਜਾਬ ਦਾ ਸੂਬਾ ਜਿਹੜਾ ਇਹ ਖਾਸ ਤੌਰ ਤੇ ਖੇਤੀ ਨਾਲ ਸੰਬੰਧਿਤ ਸੂਬਾ ਗਾ, ਅੱਜ ਫਸਲ ਆ ਜਿਹੜੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਮੰਡੀਆਂ ਦੇ ਵਿੱਚ ਰੁਲ ਰਹੀ ਆ, ਉਹਦਾ ਕਾਰਨ ਕੀ ਆ? ਸੈਂਟਰ ਦੀ ਕਮੀਆਂ ਕਾਰਨ ਜਾਂ ਸਟੇਟ ਸਰਕਾਰ ਦੀ ਕਮੀ ਕਾਰਨ ਜਿਹੜੀ ਰੁਲ ਰਹੀ ਆ ਫਸਲ?
ਇਹ ਬੜਾ ਸਪਸ਼ਟ ਹੈ ਜੀ ਕਿ ਜਿਹੜਾ ਫਸਲ ਨੂੰ ਚੁੱਕਣ ਦਾ ਕੰਮ ਹੁੰਦਾ ਉਹ ਸੂਬਾ ਸਰਕਾਰ ਦਾ ਹੁੰਦਾ। ਉਹਦੇ 'ਚ ਜਿਹੜੀ ਸੀਸੀ ਲਿਮਟ ਆ, ਪੈਸਾ ਮੁਹੱਈਆ ਕਰਾਇਆ ਜਾਂਦਾ ਸੈਂਟਰ ਵੱਲੋਂ। ਸੈਂਟਰ ਨੇ 1.5 ਮਹੀਨਾ ਪਹਿਲਾਂ 44,000 ਕਰੋੜ ਸਟੇਟ ਨੂੰ ਦਿੱਤਾ ਸੀ। ਉਹਦੇ 'ਚ ਸਟੇਟ ਨੂੰ ਫੈਸਿਲਿਟੇਟ ਫੀਸ ਵੀ ਦਿੰਦੇ ਆ ਕਿ ਜਿਹੜਾ ਮੰਡੀਆਂ ਦਾ ਇੰਤਜ਼ਾਮ ਕਰਨਾ, ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕਰਨਾ, ਸਾਫ਼ ਸਫਾਈ ਦਾ ਇੰਤਜ਼ਾਮ ਕਰਨਾ, ਉਹਦੇ ਜਿਹੜਾ ਪੁਰਾਣਾ ਮਾਲ ਲੱਗਿਆ ਉਹਦੇ 'ਚ ਰੈਕੋਜੀਸ਼ਨ ਪਾ ਕੇ ਟ੍ਰੇਨਸ ਦੇ ਉੱਪਰ ਮਾਲ ਬਾਹਰ ਕੱਢਣਾ। ਪਰ ਇਹਨਾਂ ਨੇ ਕੋਈ ਇੰਤਜ਼ਾਮ ਨਹੀਂ ਕੀਤਾ। ਤੁਸੀਂ ਹੈਰਾਨ ਮੰਨੋਗੇ, 6 ਮਹੀਨੇ ਪਹਿਲਾਂ ਜਿਹੜਾ ਬਾਰਦਾਨਾ ਆਪਾਂ ਬੋਰੀਆਂ ਕਹਿੰਦੇ ਹਾਂ, ਇਹ ਝੋਨਾ ਭਰਿਆ ਜਾਂਦਾ, ਉਹ ਝੋਨਾ ਨਹੀਂ ਹੈਗਾ। ਉਸ ਤੋਂ ਉੱਪਰ ਦੇਖਿਆ ਸੀ ਪਿੰਡ ਪਿੰਡ ਜਾ ਕੇ ਆਪਣਾ ਜਿੱਦਾਂ ਤੁਸੀਂ ਕਿਹਾ ਖੇਤੀ ਪ੍ਰਧਾਨ ਸੂਬਾ, ਇਹ ਸਾਈਕਲ ਆ। ਜਦੋਂ ਝੋਨਾ ਵੱਢਿਆ ਜਾਂਦਾ ਉਹ ਤੋਂ ਬਾਅਦ ਕਣਕ ਬੀਜੀ ਜਾਂਦੀ ਆ। ਇੱਥੇ ਖਾਦ ਆ ਡੀਏਪੀ ਫਰਟੀਲਾਈਜ਼ਰ, ਖਾਦ ਦੀ ਡੀਏਪੀ ਦੀ ਇੱਕ ਬੋਰੀ ਨਹੀਂ ਕਿਸੇ ਪਿੰਡ 'ਚ। ਜਦੋਂ ਮੈਨੂੰ ਪਤਾ ਲੱਗਿਆ ਬੋਰੀ ਨਹੀਂ, ਮੈਨੂੰ ਲੋਕਾਂ ਨੇ ਦੱਸਿਆ ਕਿ ਸਰ ਤੁਸੀਂ ਮੰਡੀਆਂ ਦੀ ਚਿੰਤਾ ਕਰਦੇ ਹੋ, ਸਾਨੂੰ ਤਾਂ ਅਗਲੀ ਫਸਲ ਬੀਜਣ ਦੀ ਚਿੰਤਾ। ਮੈਂ ਤੁਰੰਤ ਜਿਹੜੇ ਸਾਡੇ ਕੌਮੀ ਪ੍ਰਧਾਨ ਵੀ ਨੇ, ਉਹਨਾਂ ਕੋਲ ਚਾਰਜ ਹੈਗਾ ਯੂਨੀਅਨ ਫਰਟੀਲਾਈਜ਼ਰ ਐਂਡ ਕੈਮੀਕਲ ਦਾ, ਉਹਨਾਂ ਨੂੰ ਮੈਂ ਖਾਦ ਮੰਤਰੀ ਸਾਹਿਬ ਨੂੰ, ਜੇਪੀ ਨੱਡਾ ਸਾਹਿਬ ਨੂੰ ਬੇਨਤੀ ਕੀਤੀ ਕਿ ਜੀ ਪੰਜਾਬ ਦੇ ਵਿੱਚ ਭੇਜੋ। ਉਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦਾ। Narendra modi ਜੀ ਪੰਜਾਬ ਨੂੰ ਪਿਆਰ ਕਰਦੇ, ਉਹਨਾਂ ਨੇ ਕਿਹਾ ਜਿੰਨਾ ਡੀਏਪੀ ਪਿਆ ਸਾਰਾ ਡਾਇਵਰਟ ਕਰੋ ਪੰਜਾਬ ਦੇ ਵਿੱਚ, ਪੰਜਾਬ ਦੇ ਕਿਸਾਨ ਜਿਹੜੇ ਆ ਉਹ ਦੁਖੀ ਆ। ਅੱਜ ਤੁਸੀਂ ਹੈਰਾਨ ਮੰਨੋਗੇ, ਮੈਂ ਆਪਦੇ ਇਲਾਕੇ ਦੇਖਿਆ, ਕੋਈ ਵੀ ਪਿੰਡ ਨਹੀਂ ਜਿੱਥੇ 1000 2000 ਬੋਰੀ ਨਾ ਪਈ ਹੋਵੇ। ਸਰਪਲਸ ਕਰਤਾ 7 ਦਿਨਾਂ ਦੇ ਵਿੱਚ। ਸੋ ਇਹ ਸਰਕਾਰ ਜਿਹੜੀ ਸੂਬਾ ਸਰਕਾਰ ਨੂੰ ਚਲਾਉਣੀ ਨਹੀਂ ਆਈ। ਇਹ ਡੀਏਪੀ 6 ਮਹੀਨੇ ਪਹਿਲਾਂ ਇਹਨਾਂ ਨੂੰ ਆਰਡਰ ਕਰਨਾ ਚਾਹੀਦਾ।
ਢਿੱਲੋਂ ਸਾਹਿਬ, ਇੱਕ ਛੋਟਾ ਜਿਹਾ ਸਵਾਲ ਆ ਜਾਂਦੇ ਜਾਂਦੇ ਕਿ ਤੁਹਾਨੂੰ ਆਮ ਹੀ ਉਮੀਦਵਾਰਾਂ ਵੱਲੋਂ ਕਿਹਾ ਜਾਂਦਾ ਕਿ ਢਿੱਲੋਂ ਉਮੀਦਵਾਰ ਨਹੀਂ, ਬਿਜ਼ਨਸਮੈਨ ਆ, ਮਿਲਦੇ ਨਹੀਂ, ਚੰਡੀਗੜ੍ਹ ਜਾ ਕੇ ਬੈਠ ਜਾਂਦੇ ਆ। ਕੀ ਕਹਿਣਾ ਚਾਹੋਗੇ ਇਸ ਵਿੱਚ?
ਕੋਈ ਬਿਜ਼ਨਸਮੈਨ ਹੋਣਾ ਕੋਈ ਕ੍ਰਾਈਮ ਆ? ਤੁਸੀਂ ਬਾਹਰ ਅਮਰੀਕਾ, ਕੈਨੇਡਾ ਦੇਖਦੇ ਹੋ, ਬਿਜ਼ਨਸਮੈਨ ਤਾਂ ਸਕਸੈਸਫੁਲ ਆਦਮੀ ਹੁੰਦਾ। ਮੈਂ ਤਾਂ ਕਹਿੰਦਾ ਸਾਰੇ ਵੱਡੇ ਬਿਜ਼ਨਸਮੈਨ ਹੋਣ, ਸਾਰੇ ਸਕਸੈਸਫੁਲ ਹੋਣ, ਉਦੋਂ ਬਾਅਦ ਆਪਣੇ ਲੋਕਾਂ ਦੀ ਸੇਵਾ ਕਰਨ। ਸੋ ਇਸ ਕਰਕੇ ਮੈਂ ਤਾਂ ਸਾਰਿਆਂ ਦੇ ਭਲਾ ਮੰਨਦਾ ਕਿ ਤਰੱਕੀਆਂ ਕਰਨ। ਸੋ ਇਹ ਲੋਕਾਂ ਨੂੰ ਇਹ ਤੁਸੀਂ ਜਿਹੜੀ ਸਵਾਲ ਪੁੱਛਿਆ ਕਿ ਬਿਜ਼ਨਸਮੈਨ ਆ, ਮੈਂ ਤਾਂ ਇਸ ਗੱਲ ਨੂੰ ਕਹਿੰਦਾ ਵੀ ਬਿਜ਼ਨਸਮੈਨ ਹੋਣਾ ਇੱਕ ਬੜਾ ਆਨਰ ਤੇ ਪ੍ਰਾਈਡ ਆ। ਇਮਾਨਦਾਰੀ ਨਾਲ ਬਿਜ਼ਨਸ ਕਰੋ, ਅੱਗੇ ਵਧੋ, ਇੰਪਲਾਇਮੈਂਟ ਦਿਓ ਲੋਕਾਂ ਨੂੰ, ਅੱਗੇ ਦੀ ਅੱਗੇ ਇਨਕਰੇਜ ਕਰੋ ਆਉਣ ਵਾਲੀਆਂ ਪੁਸ਼ਤਾਂ ਨੂੰ ਕਿ ਉਹ ਵੀ ਬਿਜ਼ਨਸ ਦੇ ਵਿੱਚ ਆਉਣ, ਉਹ ਵੀ ਖੇਤੀਬਾੜੀ ਵਿੱਚ ਆਉਣ। ਖੇਤੀਬਾੜੀ ਵੀ ਇੱਕ ਬਿਜ਼ਨਸ ਆ। ਉਹਦੇ 'ਚ ਜਿਹੜਾ ਆਪਾਂ ਪ੍ਰੋਡਿਊਸ ਕਰਦੇ ਆ, ਆਪਾਂ ਗੇਹੂੰ ਪ੍ਰੋਡਿਊਸ ਕਰਦੇ ਆ, ਆਪਾਂ ਕਣਕ ਕਰਦੇ ਆ, ਉਹਨੂੰ ਸੀਰੀਅਲ 'ਚ ਕਨਵਰਟ ਕੀਤਾ ਜਾਵੇ, ਫੂਡ ਪ੍ਰੋਸੈਸਿੰਗ ਦੀਆਂ ਇੰਡਸਟਰੀਆਂ ਲੱਗਣ ਇੱਥੇ। ਇਹ ਜਿਹੜੀ ਸੋਚ ਆ ਨਾ, ਕੋਈ ਖੇਤੀਬਾੜੀ ਕੋਈ ਇਹ ਨਹੀਂ ਕਿ ਨਹੀਂ, ਖੇਤੀਬਾੜੀ ਵੀ ਧੰਦਾ, ਹਰੇਕ ਚੀਜ਼ ਇੱਕ ਧੰਦੇ ਨਾਲ ਕਨੈਕਟਡ ਆ। ਸੋ ਬਿਜ਼ਨਸ ਕਰਨਾ ਇੱਕ ਬਹੁਤ ਚੰਗੀ ਗੱਲ ਆ। ਬਿਜ਼ਨਸ ਦੇ ਨਾਲ ਅਸੀਂ ਲੋਕਾਂ ਦੀ ਸੇਵਾ ਕਰਨਾ ਵੀ ਚੰਗੀ ਗੱਲ।
ਜੀ ਬਿਲਕੁਲ, ਬਹੁਤ ਵਧੀਆ। ਇਹ ਸਨ ਕੇਵਲ ਸਿੰਘ ਢਿੱਲੋਂ ਜੀ। ਕੀਮਤੀ ਸਮੇਂ ਦੇ ਵਿੱਚ ਇਹਨਾਂ ਦਾ ਸਮਾਂ ਲਿਆ, ਗੱਲਬਾਤ ਕੀਤੀ ਹੈ। ਕੁਛ ਦੋ ਗੱਲਾਂ ਅਸੀਂ ਪ੍ਰੀਤੀ ਦੇ ਨਾਲ ਕਰਨੀਆਂ ਚਾਹਾਂਗੇ, ਨਾਲ ਇਹਨੇ ਸਪੋਰਟ ਤੇ ਆਏ ਹੋਏ ਆ ਗੱਲਬਾਤ ਕਰਨ ਲਈ ਨਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ ਜੀ, ਇੱਕ ਮਿੰਟ ਭਾਜੀ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਤਾਂ ਪੰਜਾਬ ਦੇ ਕਾਫੀ ਦਹਾਕਿਆਂ ਨੂੰ ਨਜ਼ਦੀਕੀ ਤੋਂ ਦੇਖਿਆ, ਪੰਜਾਬੀ ਨੇ ਬਹੁਤ ਪਿਆਰ ਦਿੱਤਾ। ਅੱਜ ਚੋਣ ਪ੍ਰਚਾਰ ਲਈ ਆ ਰਹੇ ਹੋ, ਕਿਵੇਂ ਲੱਗ ਰਿਹਾ?
ਮੈਨੂੰ ਤੇ ਬਹੁਤ ਹੀ ਅੱਛਾ ਲੱਗ ਰਿਹਾ, ਮੈਨੂੰ ਪੰਜਾਬ ਆ ਕੇ ਅੱਛਾ ਲੱਗ ਰਿਹਾ, ਆਪਣੇ ਭੈਣਾਂ ਨੂੰ ਮਿਲ ਕੇ ਬਹੁਤ ਅੱਛਾ ਲੱਗ ਰਿਹਾ। ਪੰਜਾਬ ਨੇ ਮੈਨੂੰ ਮੇਰੀ ਪਹਿਚਾਣ ਦਿੱਤੀ ਹੈ, ਇੰਨਾ ਪਿਆਰ ਦਿੱਤਾ ਹੈ ਕਿ ਮੈਂ ਉਹ ਪਿਆਰ, ਉਹ ਕਰਜ਼ ਨਹੀਂ ਉਤਾਰ ਸਕਦੀ। ਜਿਵੇਂ ਮੈਂ ਮੰਨਦੀ ਹਾਂ ਕਿ ਮੈਂ ਗੁਰੂ ਸਾਹਿਬ ਦਾ ਅਸੀਂ ਕਰਜ਼ ਨਹੀਂ ਉਤਾਰ ਸਕਦੇ ਤੇ ਉਹ ਪ੍ਰਚਾਰ ਕਰਦੇ ਰਹਿੰਦੇ ਹਾਂ। ਤੇ ਜਿੱਥੇ ਵੀ ਹੋਏ, ਮੈਨੂੰ ਲੱਗਦਾ ਕਿ ਮੈਂ ਪੰਜਾਬ ਲਈ ਜੇ ਕੁਛ ਕਰ ਸਕਾਂ ਤੇ ਉਹ ਮੇਰੀ ਖੁਸ਼ਨਸੀਬੀ ਹੋਏਗੀ।
ਕੋਈ ਸਮਾਂ ਹੁੰਦਾ ਸੀ ਜਦੋਂ ਕਹਿੰਦੇ ਪ੍ਰੀਤੀ ਸਪਰੂ ਫਿਲਮ ਹੈ ਨਹੀਂ ਤਾਂ ਫਿਲਮ ਸਕਸੈਸ ਨਹੀਂ।
ਤੇ ਕਹਿ ਰਹੇ ਸੀ ਕੱਲ੍ਹ ਰਾਤੀ ਜਦੋਂ ਮੈਂ ਆਈ, ਚੰਡੀਗੜ੍ਹ ਫਲਾਈਟ ਆਈ, ਫਿਰ ਉੱਥੋਂ ਗੱਡੀ 'ਚ ਨਾ ਬਹੁਤ ਫੋਗ ਸੀਗਾ ਤੇ ਬਹੁਤ ਮੁਸ਼ਕਿਲ ਤੋਂ ਮਤਲਬ ਗੱਡੀ ਚੱਲ ਰਹੀ ਸੀ 4-5, ਤੇ ਇੱਕ ਮੈਂ ਉਹਨੂੰ ਕਿਹਾ ਡਰਾਈਵਰ ਨੂੰ, ਭਾਈ ਖਾਣਾ ਖਿਲਾ ਦੇ ਕਿਤੇ ਰੋਕ ਕੇ ਢਾਬੇ 'ਤੇ, ਤੇ ਉਹਨੇ ਕੋਈ ਦੀਪਕ ਢਾਬਾ ਉੱਥੇ, ਹਾਂ ਉੱਥੇ ਲੈ ਗਿਆ। ਤੇ ਉੱਥੇ ਫਿਰ ਸਾਰੇ ਇੰਨੇ ਪਤਾ ਬੰਦਿਆਂ ਨੂੰ ਐਕਸਪੈਕਟ ਨਹੀਂ ਸੀਗਾ ਨਾ, ਬਟ ਉਹਨਾਂ ਨੇ ਸਾਰਿਆਂ ਨੇ ਪਹਿਚਾਣ ਲਿਆ ਤੇ ਉਹ ਇੰਨਾ ਮਤਲਬ ਪਿਆਰ ਦਿੱਤਾ। ਤੇ ਉੱਥੇ ਵੀ ਸਾਰੇ ਇਹ ਕਹਿ ਰਹੇ ਸੀ ਕਿ ਅਸੀਂ ਨਾ ਤੁਸੀਂ ਹੁੰਦੇ ਸੀ ਉਸ ਵੇਲੇ ਤਾਂ ਹੀ ਫਿਲਮ ਦੇਖਦੇ ਸੀ। ਤੇ ਮੈਂ ਇਹੀ ਦੱਸੋ ਕਿ ਫਿਰ ਉਹ ਪਿਆਰ ਕਿਵੇਂ ਲੌਟਾ ਸਕਦਾ ਨਾ ਬੰਦਾ। ਤੇ ਬਹੁਤ ਬਹੁਤ ਖੁਸ਼ੀ ਹੈ ਮੈਨੂੰ ਇੱਥੇ ਸਾਰਿਆਂ ਨੂੰ ਮਿਲ ਕੇ। ਔਰ ਇੱਕ ਹੀ ਮੇਰਾ ਸੁਪਨਾ ਹੈ ਕਿ ਮੇਰਾ ਪੰਜਾਬ, ਮੇਰਾ ਬਰਨਾਲਾ ਇੰਨਾ ਤਰੱਕੀ ਕਰੇ ਤੇ ਜੋ ਕੁਛ ਮੇਰੇ ਵੱਲੋਂ ਹੋ ਸਕੇਗਾ, ਜਿਹੜਾ ਕੁਛ ਤੁਹਾਡੇ ਲਈ ਆਵਾਜ਼ ਉਠਾਉਣਾ, ਤੇ ਮੈਂ ਜ਼ਰੂਰ ਉਠਾਊਂਗੀ। ਮੈਂ ਪੰਜਾਬ ਲਈ ਆਵਾਜ਼ ਉਠਾਊਂਗੀ ਔਰ ਕੁਛ।
ਜੀ ਬਿਲਕੁਲ, ਬਹੁਤ ਸ਼ੁਕਰੀਆ, ਤੁਸੀਂ ਬਿਜੀ ਸ਼ਡਿਊਲ ਦੇ ਵਿੱਚ ਸਾਨੂੰ ਸਮਾਂ ਦਿੱਤਾ।
Thank you, ਧੰਨਵਾਦ ਜੀ।
ਹਾਂਜੀ ਦੋਸਤੋ, ਇਹ ਸਨ ਪ੍ਰੀਤੀ ਸਪਰੂ ਜੀ, ਪੰਜਾਬੀ ਅਦਾਕਾਰ, ਜਿਹੜੇ ਕੇਵਲ ਸਿੰਘ ਢਿੱਲੋਂ ਜੀ ਲਈ ਚੋਣ ਪ੍ਰਚਾਰ ਲਈ ਬਰਨਾਲੇ ਦੇ ਵਿੱਚ ਉਤਰੇ ਹੋਏ ਆ। ਦੇਖਦੇ ਹਾਂ ਕਿ ਆਉਣ ਵਾਲੀ 20 ਤਰੀਕ ਨੂੰ ਜਿਹੜਾ ਕਿਹਦੇ ਸਿਰ ਜਿੱਤ ਦਾ ਸਿਹਰਾ ਬਣਦਾ ਹੈ। ਸੋਨੀ ਮੰਗੇਵਾਲ ਦੇ ਨਾਲ ਫਿਰੋਜ਼ ਖਾਨ ਨੂੰ ਦਿਓ ਇਜਾਜ਼ਤ ਤੇ ਤੁਸੀਂ ਬਣੇ ਰਹੋ ਹਮਦਰਦ ਟੀਵੀ ਦੇ ਨਾਲ।